ਧਮਕੀ ਵਾਲਾ ਹੁਣ ਗ੍ਰਿਫਤਾਰ ਹੋ ਚੁੱਕਿਆ ਹੈ। ਧਮਕੀ ਦਿੱਤੀ ਸੀਗੀ Advocate Jarnail Singh Brar ਨੇ ਤੇ ਕਹਿੰਦਾ ਕਿ Kisan Andolan ਦੌਰਾਨ ਕਾਫੀ ਭਾਵੁਕ ਸੀਗਾ, ਇਸ ਕਰਕੇ ਧਮਕੀ ਦਿੱਤੀ।
ਕਿਸਾਨਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਬੜੇ ਲੋਕਾਂ ਦਾ ਖੂਨ ਖੌਲਿਆ ਹੈਗਾ।
ਹੂੰ
ਖੌਲਿਆ ਮਤਲਬ ਉਬਾਲੇ ਖਾਧਾ ਖੂਨ। ਪਹਿਲੀ ਫਿਲਮ ਦੇਖੀ ਜਿਹਦੇ ਵਿੱਚ ਕਿ ਅਨੁਪਮ ਖੇਰ ਇੰਦਰਾ ਗਾਂਧੀ ਦੇ ਨਾਲ ਤਾਰੀਫ ਕਰਦਾ, ਉਹ ਕਹਿੰਦਾ ਵੀ ਇੰਦਰਾ ਗਾਂਧੀ ਨੇ ਬਹੁਤ ਵਧੀਆ ਕੰਮ ਕੀਤੇ ਸੀਗੇ।
ਜੀ।
ਸ਼ੁਭਕਰਨ ਤੇ ਗੋਲੀ ਲੱਗੀ ਆ ਤੇ ਉਹ ਬੰਦੇ ਨੇ ਉਸ ਬੰਦੇ ਨੇ ਧਮਕੀ ਦੇਤੀ ਮਨੋਹਰ ਲਾਲ ਖੱਟੜ ਨੂੰ ਤੇ Anil Vij ਨੂੰ। ਉਹ ਧਮਕੀ ਦਿੱਤੀ ਹੋਈ ਗੱਲ ਤਾਂ ਫੜ ਲਿਆ ਬੰਦਾ, ਅਰੈਸਟ ਕਰ ਲਿਆ, ਪਰ ਉਹਦਾ ਕਾਰਨ ਤਾਂ ਜਾਣੋ ਨਾ ਵੀ ਕੀ ਕਾਰਨ ਹੈਗਾ, ਉਹਨੇ ਉਹਨੇ ਧਮਕੀ ਕਿਉਂ ਦਿੱਤੀ ਆ।
C M Manohar Lal Khattar ਸਾਡੇ ਗੁਆਂਢੀ ਸੂਬੇ ਦੇ C M ਨੇ, ਉਹਨਾਂ ਨੂੰ ਕਿਸੇ ਬੰਦੇ ਨੇ ਧਮਕੀ ਦਿੱਤੀ ਸੀ ਤੇ ਉਹ ਧਮਕੀ ਵਾਲਾ ਹੁਣ ਗ੍ਰਿਫਤਾਰ ਹੋ ਚੁੱਕਿਆ ਹੈ। ਧਮਕੀ ਦਿੱਤੀ ਸੀਗੀ Advocate Jarnail Singh Brar ਨੇ ਤੇ ਕਹਿੰਦਾ ਕਿ Kisan Andolan ਦੌਰਾਨ ਕਾਫੀ ਭਾਵੁਕ ਸੀਗਾ, ਇਸ ਕਰਕੇ ਧਮਕੀ ਦਿੱਤੀ।
ਅਸਲ 'ਚ ਨਾ ਸ਼ੁਭਕਰਨ ਦੀ ਮੌਤ ਤੋਂ ਬਾਅਦ ਨਾ ਜੀ ਕਿਸਾਨਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਬੜੇ ਲੋਕਾਂ ਦਾ ਖੂਨ ਖੌਲਿਆ ਹੈਗਾ।
ਹੂੰ
ਖੌਲਿਆ ਮਤਲਬ ਉਬਾਲੇ ਖਾਧਾ ਖੂਨ ਕਈ ਲੋਕਾਂ ਦਾ। ਅਸੀਂ ਵੀ ਇੱਥੋਂ ਲਾਹਨਤਾਂ ਪਾਈਆਂ ਨੇ ਸਰਕਾਰਾਂ ਨੂੰ ਕਿ ਯਾਰ ਇੱਕ ਮਾਂ ਦਾ ਇਕਲੌਤਾ ਪੁੱਤ ਮਾਰਤਾ ਤੁਸੀਂ ਗੋਲੀ ਮਾਰ ਕੇ, ਇੱਕੀ ਸਾਲ ਦਾ ਮੁੰਡਾ, ਸੋਹਣਾ ਸੁਨੱਖਾ ਲਹਿਰ ਲਾਉਂਦਾ ਨੌਜਵਾਨ ਸੀਗਾ, ਤੁਸੀਂ ਮਾਰਤਾ ਉਹਨੂੰ। ਤੇ ਉਸ ਸੰਦਰਭ ਦੇ ਵਿੱਚ ਸਰਕਾਰਾਂ ਦਾ ਖੈਰ ਜਿਵੇਂ ਗੱਲ ਕਰ ਰਹੀਆਂ ਨੇ ਕਰ ਰਹੀਆਂ ਨੇ, ਤੇ ਪਰ ਤਿੰਨ ਤਰੀਕ ਨੂੰ ਉਹਦਾ ਭੋਗ ਵੀ ਹੈਗਾ, ਤਿੰਨ ਨੂੰ ਵਾਲੇ ਕੱਲ੍ਹ ਨੂੰ ਭੋਗ ਹੈ, ਕੱਲ੍ਹ ਨੂੰ ਸ਼ੁਭਕਰਨ ਦਾ। ਉੱਥੇ ਬਹੁਤ ਇਕੱਠ ਹੋਣ ਦੀ ਦਾ ਸੋਸ਼ਲ ਮੀਡੀਆ ਤੇ ਪ੍ਰਚਾਰ ਚਲਾਇਆ ਜਾ ਰਿਹਾ ਵੀ ਇਕੱਠ ਕਰੋ ਭਾਈ ਵੱਧ ਤੋਂ ਵੱਧ। ਤੇ ਉਹਨਾਂ ਨੇ ਜਿਹੜਾ ਕਿ ਖੱਟੜ ਸਾਹਿਬ ਨੂੰ ਭਾਵੁਕ ਹੋਏ ਇੱਕ ਜਰਨ ਐਡਵੋਕੇਟ ਜਰਨੈਲ Advocate ਆਓ, ਉਹਨੂੰ ਪਤਾ ਵੀ ਧਮਕੀ ਦੇਣ ਦਾ ਮਸਲਾ ਕੀ ਹੁੰਦਾ। ਉਹਨੇ Advocate Jarnail Singh Brar ਨੇ ਸਿਰਸਾ ਦੇ ਵਿੱਚ ਆ ਡੱਬਵਾਲੀ ਦੇ ਕੋਲੇ ਉੱਥੇ ਧਮਕੀ ਦਿੱਤੀ ਸੀ ਵੀ ਤੁਹਾਨੂੰ ਮਾਰ ਦਿਆਂਗਾ ਮੈਂ, ਹੱਤਿਆ ਕਰਨ ਦੀ ਧਮਕੀ ਦਿੱਤੀ ਸੀਗੀ। ਤੇ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਗ੍ਰਿਫਤਾਰ ਕਰਨ ਤੋਂ ਪਹਿਲਾਂ ਇੱਕ ਹੁੰਦਾ ਹੈ, ਇੱਕ ਨਾ ਪਹਿਲੀ ਪਹਿਲੀ ਫਿਲਮ ਦੇਖੀ ਹੈ ਮੈਂ ਜੀ, ਕੋਈ ਟਾਈਗਰ ਫਿਲਮ ਆ ਸਾਊਥ ਦੀ, ਧਰਮਿੰਦਰ ਜੀ, ਮਤਲਬ ਟਾਈਗਰ ਟਾਈਗਰ ਫਿਲਮ ਆ ਨਾਗੇਸ਼, ਟਾਈਗਰ ਨਾਗੇਸ਼ਵਰ, ਤੇ ਜਿਹਦੇ ਵਿੱਚ ਕਿ ਇੰਦਰਾ ਗਾਂਧੀ ਦੇ ਪੱਖ ਵਿੱਚ ਰੋਲ ਕੀਤਾ ਅਨੁਪਮ ਖੇਰ ਨੇ, ਧਰਮਿੰਦਰ ਜੀ।
ਹੂੰ ਹੂੰ
ਅਨੁਪਮ ਖੇਰ ਤਾਂ ਆਮ ਤੌਰ ਤੇ ਹੁੰਦਾ ਨਾ ਕਸ਼ਮੀਰ ਫਾਈਲ ਦੇ ਵਿੱਚ ਉਹ ਮੋਦੀ ਦੇ ਗੁਣਗਾਨ ਗੁਣਗਾਨ ਕਰਦਾ।
ਹੂੰ
ਪਹਿਲੀ ਫਿਲਮ ਦੇਖੀ ਜਿਹਦੇ ਵਿੱਚ ਕਿ ਅਨੁਪਮ ਖੇਰ ਇੰਦਰਾ ਗਾਂਧੀ ਦੇ ਨਾਲ ਤਾਰੀਫ ਕਰਦਾ, ਉਹ ਕਹਿੰਦਾ ਵੀ ਇੰਦਰਾ ਗਾਂਧੀ ਨੇ ਬਹੁਤ ਵਧੀਆ ਕੰਮ ਕੀਤੇ ਸੀਗੇ।
ਜੀ।
ਕੀ ਆ ਫਿਲਮ ਉਹ? ਮਤਲਬ ਕਿ ਉਹਦੇ ਵਿੱਚ ਇੱਕ ਹੁੰਦਾ ਹੈ, ਹੁੰਦਾ ਫਿਲਮਾਂ ਫਿਲਮਾਂ ਹੁੰਦੀਆਂ ਨੇ, ਫਿਲਮਾਂ ਨੂੰ ਕੋਈ ਅਸੀਂ ਅਸਲੀਅਤ ਨਾਲ ਨਹੀਂ ਜੋੜਦੇ ਹੁੰਦੇ, ਪਰ ਕਈ ਉਦਾਹਰਨਾਂ ਬਣ ਜਾਂਦੀਆਂ ਨੇ ਉਹਦੀਆਂ।
ਹੂੰ
ਅਸਲ ਵਿੱਚ ਇੱਕ ਇੱਕ ਹੀਰੋ ਹੁੰਦਾ, ਉਹ ਆਪਣੇ ਆਪਣੇ ਇਲਾਕੇ ਜਿੱਥੇ ਬਹੁਤ ਇਲਾਕਾ ਬਹੁਤ ਮਾੜਾ ਕੀਤਾ ਗਿਆ ਹੁੰਦਾ, ਉਹਨੂੰ ਇੱਕ ਇੱਕ ਵਿਅਕਤੀ ਹੁੰਦਾ, ਉਹਨੂੰ ਬਹੁਤ ਮਾੜਾ ਕਰਦਾ ਤੇ ਉਸ ਉਹ ਬੰਦਾ ਧਮਕੀ ਦਿੰਦਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਵੀ ਤੈਨੂੰ ਤੇਰੇ ਘਰੋਂ ਮੈਂ ਚੋਰੀ ਕਰੂੰਗਾ।
ਹੂੰ
ਉਹ ਚੋਰੀ ਕਰਨ ਜਾਂਦਾ, ਤੇਰੀ ਚਿੱਠੀ ਲਿਖ ਚਿੱਠੀ ਲਿਖ ਦਿੰਦਾ ਵੀ ਮੈਂ ਤੇਰੇ ਘਰੇ ਚੋਰੀ ਸਿਰਫ ਤੇਰੀ ਕੀਮਤੀ ਚੀਜ਼ ਲੈ ਗਿਆ। ਉਹ ਕੀਮਤੀ ਚੀਜ਼ ਕੀ ਹੁੰਦਾ?
ਹੂੰ
ਰੁਮਾਲ ਹੁੰਦੀ ਆ ਸਿਰਫ ਉਹਦੀ, ਇੰਦਰਾ ਗਾਂਧੀ ਦੀ। ਉਹ ਰੁਮਾਲ ਚੱਕ ਕੇ ਲੈ ਜਾਂਦਾ ਤੇ ਉਹ ਇੰਦਰਾ ਗਾਂਧੀ ਸੋਚਦੀ ਹੈ ਵੀ ਕੀ ਹੋਇਆ ਹੈ, ਕਾਰਨ ਬੰਦਾ ਮੈਨੂੰ ਚੋਰੀ ਕਰਕੇ ਲੈ ਗਿਆ, ਮੇਰੇ ਘਰ ਤੋਂ ਚੋਰੀ ਕਰਕੇ ਲੈ ਗਿਆ, ਬੰਦਾ ਕੌਣ ਆ ਇਹ? ਫਿਰ ਉਹ ਅਨੁਪਮ ਖੇਰ ਨੂੰ ਭੇਜਦੀ ਆ ਕਿ ਅਸਲ ਦੱਸ ਗੱਲ ਪੁੱਛ ਉੱਥੇ, ਅਸਲ ਦੇ ਗੱਲ ਕੀ ਆ, ਉੱਥੇ ਮੁੱਦਾ ਕੀ ਆ। ਮੁੱਦਾ ਲੱਭਦੇ ਆ, ਫਿਰ ਉਹ ਮੁੱਦਾ ਲੱਭ ਕੇ ਉਸ ਬੰਦਾ ਉਸ ਉਸ ਬੰਦੇ ਦੇ ਕੀਤੇ ਹੋਏ ਕੰਮਾਂ ਨੂੰ ਪ੍ਰਵਾਨ ਕਰਦੇ ਆ। ਫਿਰ ਉਹ ਮੈਂ ਕਹਿਣ ਦਾ ਭਾਵ ਹੈ ਵੀ ਮੁੱਦਾ ਕੀ ਆ ਸਾਡਾ, ਸਾਡਾ ਮੁੱਦਾ ਕੀ ਆ, ਮੁੱਦਾ ਕੀ ਆ? ਕਿਸਾਨਾਂ ਦੇ ਆ ਮੰਗਾਂ, ਕਿਸਾਨਾਂ ਦੇ ਭਾਵਨਾਵਾਂ। ਉਹ ਬੰਦਾ ਸ਼ੁਭਕਰਨ ਤੇ ਗੋਲੀ ਲੱਗੀ ਆ ਤੇ ਉਹ ਬੰਦੇ ਨੇ ਉਸ ਬੰਦੇ ਨੇ ਧਮਕੀ ਦੇ ਦਿੱਤੀ ਮਨੋਹਰ ਲਾਲ ਖੱਟੜ ਨੂੰ ਤੇ Anil Vij ਨੂੰ। ਉਹ ਧਮਕੀ ਦਿੱਤੀ ਹੋਈ ਗੱਲ ਤਾਂ ਫੜ ਲਿਆ ਬੰਦਾ, ਅਰੈਸਟ ਕਰ ਲਿਆ, ਪਰ ਉਹਦਾ ਕਾਰਨ ਤਾਂ ਜਾਣੋ ਨਾ ਵੀ ਕੀ ਕਾਰਨ ਹੈਗਾ, ਉਹਨੇ ਉਹਨੇ ਧਮਕੀ ਕਿਉਂ ਦਿੱਤੀ ਆ, ਧਮਕੀ ਦੇਣ ਦਾ ਕਾਰਨ ਉਹ ਤਾਂ ਜਾਣੋ ਨਾ, ਉਹ ਉਹ ਤਾਂ ਜਾਣੋ ਤੁਸੀਂ ਨਾ ਜੀ, ਜਿਹੜਾ ਉਹ ਧਮਕੀ ਦਿੱਤੀ ਆ ਉਹ ਤਾਂ ਜਾਣਿਆ ਨਾ ਤੁਸੀਂ, ਫੜ ਕੇ ਅੰਦਰ ਕਰ ਦੋ ਉਹਨੂੰ। ਇਹ ਥੋੜਾ ਮਸਲਾ ਹੱਲ ਹੁੰਦਾ, ਮਸਲੇ ਦਾ ਹੱਲ ਹੁੰਦਾ ਕਿ ਮਸਲੇ ਦਾ ਕਾਰਨ ਲੱਭੀਏ ਆਪਾਂ, ਕਾਰਨ ਕੀ ਆ। ਦੇਖੋ, ਤੁਹਾਡੀ ਪੁਲਿਸ ਨੇ ਗੋਲੀ ਚਲਾਈ ਆ, Shubh Karan Singh ਦੀ ਮੌਤ ਹੋ ਗਈ ਆ। ਹੁਣ ਇਹ ਵੀ ਗੱਲ ਚੱਲ ਰਹੀ ਆ ਕਿਸਾਨਾਂ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਜਿਹੜੇ ਬੰਦੇ ਜ਼ਖਮੀ ਆ ਉਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਸ਼ਰਲੇ ਲੱਗੇ ਹੋਏ ਨੇ ਉਹਦੀ ਜਾਂਚ ਵੀ ਕੀਤੀ ਜਾ ਰਹੀ ਆ, ਫਿਰ ਕੇਸ ਦਰਜ ਕਰਨਗੇ ਉਹ।
ਹੂੰ
ਇਹ ਵੀ ਗੱਲ ਚੱਲ ਰਹੀ ਆ।
ਹੂੰ
ਕੱਲ ਕਿਸਾਨਾਂ ਦੀ ਮੀਟਿੰਗ ਵੀ ਹੋਈ ਆ, ਛੇ ਮੈਂਬਰੀ ਕਮੇਟੀ ਜਿਹੜੀ ਏਕਤਾ ਕਰਾਉਣ ਵਾਸਤੇ ਆਏ ਧਰਮਿੰਦਰ ਜੀ, ਉਹਦੀ ਕੱਲ ਮੀਟਿੰਗ ਵੀ ਹੋਈ ਆ Shambhu Border ਤੇ, ਬੰਦ ਕਮਰਾ ਮੀਟਿੰਗ ਹੋਈ ਆ ਇਹਨਾਂ ਨਾਲ, ਪੰਧੇਰ ਉਹਨਾਂ ਨਾਲ, ਡੱਲੇਵਾਲ ਸਾਹਿਬ ਨਾਲ।
ਜੀ। ਹੂੰ
ਕਹਿੰਦੇ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਮੋਰਚਾ ਹੈਗਾ ਉਹਦੀ, ਤੇ ਜਿਹੜਾ ਇਹ ਆਪਣਾ ਹੈਗੇ ਨੇ ਡੱਲੇਵਾਲ ਹੁਣੀ, ਇਹ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਸਮਝੌਤਾ ਹੋ ਗਿਆ ਆਪਸ 'ਚ ਕੱਲ।
ਜੀ, ਹੂੰ
ਮਤਲਬ ਇਹ ਵੱਡੀ ਖਬਰ ਹੈ ਤੇ ਕੱਲ ਸਮਝੌਤਾ ਆਪਸ 'ਚ ਹੋ ਗਿਆ ਵੀ ਅਸੀਂ ਇਕੱਠੇ ਲੜਾਂਗੇ ਲੜਾਈ। ਹੁਣ ਇਸ ਸੰਦਰਭ ਵਿੱਚ ਅੱਜ ਫਿਰ ਮੀਟਿੰਗ ਹੋਣੀ ਆ, ਅੱਜ ਫਿਰ ਮੀਟਿੰਗ ਹੋਣੀ ਆ। ਛੇ ਮੈਂਬਰਾਂ ਨੇ ਕੱਲ ਕਮੇਟੀ ਨੂੰ ਕੀ ਸਮਝਾਇਆ, ਕੀ ਕਿਹਾ ਹੋਏਗਾ, ਕੱਲ ਫੈਸਲਾ ਹੋ ਗਿਆ ਕਿ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਇਕੱਠੇ ਹੋ ਕੇ ਸੰਘਰਸ਼ ਲੜਨਗੇ। ਹੁਣ ਗੈਰ ਰਾਜਨੀਤਿਕ ਬੜੀ ਵੱਡ ਬੜਾ ਵੱਡੀ ਡਿਵੈਲਪਮੈਂਟ ਆ ਇਹ ਇਸ ਸੰਘਰਸ਼ ਦੇ ਵਿੱਚ, ਕਿਉਂਕਿ ਚੋਣ ਜਾਬਤਾ ਲੱਗਣ ਜਾ ਰਿਹਾ, ਲੜਾਈ ਲੜਨੀ ਆ।
ਹੂੰ
ਅਜੇ ਚੋਂ ਦਿੱਲੀ ਜਾਣ ਦਾ ਮੋਰਚੇ ਜਾਂ ਦਿੱਲੀ ਜਾਣ ਦਾ ਜਿਹੜਾ ਮੋਰਚਾ ਲਾਉਣ ਦਾ ਸੀਗਾ ਉਹ ਥੋੜ੍ਹਾ ਪੈਂਡਿੰਗ ਕਰਤਾ ਗਿਆ, ਪਰ ਫਿਰ ਵੀ ਕਿਸਾਨਾਂ ਨੇ ਕਹਿਤਾ ਕਿ ਅਸੀਂ ਕੋਸ਼ਿਸ਼ ਕਰਾਂਗੇ ਹੁਣ ਸੰਭੂ, ਖਨੌਰੀ, ਡੱਬਵਾਲੀ ਬਾਰਡਰ ਨੂੰ ਛੱਡ ਦਿਆਂਗੇ,
ਹੂੰ
ਹੋਰ ਜਿਹੜੇ ਰਸਤੇ ਲਾਂਘੇ ਨੇ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਉੱਥੇ ਦਿੱਲੀ।
ਹੂੰ
ਕੀ ਜਾਣ ਦੇਣਗੇ ਉਹਨਾਂ ਨੂੰ? ਮੈਨੂੰ ਲੱਗਦਾ ਜਾਣ ਦੀ ਮੁਸ਼ਕਿਲ ਆ, ਜਾਣ ਦੇਣਗੇ ਨਹੀਂ।
ਹੂੰ
ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਵਾਂਗੇ ਅਸੀਂ। ਇਹ ਤਰੀਕਾ ਵੀ ਕੱਲ ਉਹਨਾਂ ਨੇ ਕੁਝ ਸੁਝਾਅ ਆਏ ਨੇ, ਇਹ ਵੀ ਗੱਲ ਗੱਲ ਹੋਈ ਹੈ ਉੱਥੇ। ਤੇ ਦੇਖੋ, ਕਿਸਾਨਾਂ ਦਾ ਜਿਹੜਾ ਕਿਸਾਨ, ਸਾਡਾ ਕਿਸਾਨ ਭਾਈਚਾਰਾ ਹੈਗਾ, ਉਹਨਾਂ ਦੀਆਂ ਮੰਗਾਂ ਨੇ। ਮੰਗਾਂ ਕੀ ਨੇ ਕਿਸਾਨਾਂ ਦੀਆਂ?
ਹੂੰ
ਨਾਟ ਏ ਜ਼ਿਮੀਂਦਾਰ, ਮੈਂ ਜ਼ਿਮੀਂਦਾਰ ਦਾ ਆਲੋਚਕ ਹਾਂ, ਮਾਫ ਕਰਨਾ, ਮੈਂ ਕਿਸਾਨਾਂ ਦਾ ਕੱਟੜ ਪੱਖ ਪੱਖ ਕਰਦਾ, ਮੈਂ ਕੱਟੜ ਉਹਦਾ ਆਪਣਾ ਸਮਰਥਕ ਹਾਂ ਕਿਸਾਨਾਂ ਦਾ। ਤੇ ਜ਼ਿਮੀਂਦਾਰ, ਜਿਹੜਾ ਜ਼ਿਮੀਂਦਾਰ ਖਾ ਰਿਹਾ ਕਿਸਾਨਾਂ ਦਾ ਹੱਕ, ਉਹਦਾ ਮੈਂ ਆਲੋਚਕ ਹਾਂ।
ਹੂੰ
ਜ਼ਿਮੀਂਦਾਰ ਨੂੰ ਖੁਦ ਹੀ ਕਹਿ ਦੇਣਾ ਚਾਹੀਦਾ, ਯਾਰ ਸਾਡੇ ਕੋਲੇ ਬੜਾ ਪੈਸਾ ਆ ਗਿਆ, ਅਸੀਂ ਤਾਂ ਠੀਕ ਹਾਂ। ਵੱਡੀਆਂ ਵੱਡੀਆਂ ਗੱਡੀਆਂ ਐਂਡੇਵਰ ਤੋਂ ਲੈ ਕੇ, ਹਮਰ ਤੋਂ ਲੈ ਕੇ, ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ। ਤੇ ਹੁਣ ਲੀਡਰੀ ਕਰਦੇ ਆ ਜ਼ਿਮੀਂਦਾਰ, ਹੁਣ ਲੀਡਰੀ ਕਰਦੇ ਆ ਬਸ, ਕਦੇ ਕਿਸੇ ਸਿਆਸੀ ਪਾਰਟੀ ਦੇ ਨਾਲ ਗੱਡੀਆਂ ਘੁਮਾਉਂਦੇ ਆ। ਬਹੁਤ ਸਾਰੇ ਮਜੀਠੀਆ ਦੇ ਨਾਲ ਗੱਡੀਆਂ ਘੁਮਾਈ ਜਾਂਦੇ ਆ ਅਜੇ ਵੀ, ਬਹੁਤ ਸਾਰੇ ਰਾਜਾ ਵੜਿੰਗ ਨਾਲ ਫਿਰਦੇ ਆ, ਬਹੁਤ ਬਹੁਤ ਸਾਰੇ ਇਹੋ ਜਿਹੇ ਵੀ ਹੈਗੇ ਜਿਹੜੇ ਮੋਹਿਤ ਮਹਿੰਦਰਾ ਨਾਲ ਫਿਰਦੇ ਆ, ਗੱਡੀਆਂ ਘੁਮਾਉਂਦੇ ਫਿਰਦੇ ਆ। ਤੇ ਜਿਹੜਾ ਕਿਸਾਨ ਹੈਗਾ, ਆਮ ਕਿਸਾਨ ਜਿਹੜਾ ਕਿ ਪੰਜ ਸੱਤ ਏਕੜ ਤੋਂ ਘੱਟ ਜ਼ਮੀਨ ਵਾਲਾ ਬੰਦਾ ਹੈਗਾ, ਉਹਦੇ ਵਿਚਾਰੇ ਦੇ ਮੋਟਰ ਵੀ ਨਹੀਂ ਲੱਗੀ ਖੇਤਾਂ ਦੇ ਵਿੱਚ, ਮਰ ਰਿਹਾ, ਕਰਜ਼ਈ ਆ ਉਹ, ਉਹਦੇ ਖੁਦਕਸ਼ੀਆਂ ਕਰ ਰਿਹਾ ਉਹ। ਚਾਰ ਲਾਈਨਾਂ ਗੱਲਾਂ ਬੋਲ ਕੇ ਨਾ ਉਹਦੇ ਭੋਗ ਤੇ ਅਸੀਂ ਵਾਪਸ ਆ ਜਾਂਦੇ ਆ, ਅਸੀਂ ਉਹਦੀ ਉਹਦੀ ਸੁਣਵਾਈ ਨਹੀਂ ਪਰਿਵਾਰ ਦੀ ਕਰਦੇ। ਲਹਿਰਾ ਗਾਗੇ ਵਾਲੇ ਪਾਸੇ ਨਾ, ਗਿੱਦੜਬਾਹਾ ਵਾਲੇ ਪਾਸੇ ਧਰਮਿੰਦਰ ਜੀ, ਮਤਲਬ ਕਿ ਵੀ ਵਿਧਵਾਵਾਂ ਦੀ ਗਿਣਤੀ ਵਧੀ ਪਈ ਆ ਉੱਥੇ, ਮਤਲਬ ਵਿਧਵਾਵਾਂ ਬਹੁਤ ਜ਼ਿਆਦਾ ਬਣ ਹੋ ਗਈਆਂ ਉੱਥੇ ਉਸ ਇਲਾਕੇ ਵਿੱਚ।
ਹੂੰ ਹੂੰ
ਤੇ ਇਹ ਕਿਉਂ? ਕਿਉਂਕਿ ਮਰ ਰਹੇ ਨੇ ਛੋਟੇ ਛੋਟੇ ਕਿਸਾਨ ਨੇ ਵਿਚਾਰੇ, ਉਹ ਛੋਟੇ ਛੋਟੇ ਕਿਸਾਨ ਨੇ, ਉਹਨਾਂ ਵਾਸਤੇ ਵੱਡੀ ਗੱਲ ਆ ਨਾ। ਮੈਂ ਕਿਵੇਂ ਇਸ ਗੱਲ ਨੂੰ ਕਿਵੇਂ ਜੋੜ ਰਿਹਾ, ਜਿੱਦਾਂ ਕਿ ਰਿਜ਼ਰਵੇਸ਼ਨ ਦਾ ਮਾਮਲਾ ਹੈਗਾ ਰਿਜ਼ਰਵੇਸ਼ਨ ਲੈ ਲਈ ਬੰਦੇ ਆਈਏਐਸ ਬਣ ਗਏ, ਪੀਸੀਐਸ ਬਣ ਗਏ, ਲੀਡਰ ਬਣ ਕੇ, ਐਮਐਲਏ ਬਣ ਗਏ, ਮੰਤਰੀ ਬਣ ਗਏ, ਠੀਕ ਹੈ ਜੀ।
ਜੀ,
ਉਹਨਾਂ ਦੇ ਮੁੰਡੇ ਉਹ ਉਹਦਾ ਅਮੀਰ ਹੋ ਗਏ ਨਾ ਜੀ। ਹੁਣ ਉਹ ਬੰਦੇ ਗਰੀਬ ਜਿਹੜੇ ਦਲਿਤ ਹੈਗੇ ਨੇ, ਉਹਨਾਂ ਦਾ ਹੱਕ ਖਾ ਰਹੇ ਨੇ।
ਹੂੰ
ਇਵਨ ਕਿ ਉਹ ਆਪਣੇ ਸਕੇ ਭਰਾ ਜਿਹੜਾ ਗਰੀਬ ਬੈਠਾ ਉਹਦੀ ਮਦਦ ਵੀ ਨਹੀਂ ਕਰਦੇ। ਇੱਥੇ ਹੀ ਕਹਿੰਦਾ ਨਾ ਕਿ ਉਹ ਵੀ ਇੱਕ ਇੱਕ ਦੁਫਾੜ ਵਾਲੀ ਗੱਲ ਹੈਗੀ ਆ। ਸੋ ਇਹ ਜਿਹੜਾ ਕਿਸਾਨਾਂ ਦਾ ਹੱਕ ਹੈਗਾ ਨਾ ਜੀ, ਸਰਕਾਰਾਂ ਨੂੰ ਦੇਣਾ ਬਣਦਾ। ਕੱਲ ਇਸੇ ਕਰਕੇ ਹੰਗਾਮਾ ਹੋਇਆ ਕੱਲ ਉੱਥੇ।
ਹੂੰ ਹੂੰ
ਉਹਨੇ ਕਿਹਾ ਕਿ ਤੁਸੀਂ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਆ ਤੁਸੀਂ ਕੇਸ ਦਰਜ ਕਰੋ।
ਹੂੰ
ਨੰਬਰ ਦੋ, ਭਾਜਪਾ ਇਹ ਗੱਲ ਕਹਿ ਗਈ ਆ ਕਿ ਜੀ ਚੌਦਾਂ ਫਸਲਾਂ ਤੇ ਐਮਐਸਪੀ ਹਰਿਆਣਾ ਸਰਕਾਰ ਦੇ ਰਹੀ ਆ ਤੇ ਪੰਜਾਬ ਸਰਕਾਰ ਵੀ ਦਿਓ ਜੀ।
ਹੂੰ ਹੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।